ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਆਪਾਂ ਚੱਲਾਂਗੇ ਚੱਕੀ ਤੇ। ਤੇ ਰਾਤ ਹਨੇਰੀ ਜਿਹੀ ਆਉਣ ਕਾਰਨ ਆਪਣੇ ਜਿਹੜਾ ਮੇਨ ਗੇਟ ਸੀਗਾ ਵੱਡਾ ਬਾਹਰ ਰਾਹ ਵਾਲਾ, ਤੇ ਉਹਦੇ ਹੋ ਗਏ ਜੀ ਪੇਚ ਜੇ ਢਿੱਲੇ ਨਟ ਜੇ, ਤੇ ਉਹਦਾ ਜੁਗਾੜਮੈਂਟ ਜਿਹਾ ਕਰਾਉਣਾ ਹੈਗੇ। ਤੇ ਪਾਨੇ ਚਾਬੀਆਂ ਜਿਹੀਆਂ ਲੈ ਕੇ ਆਉਣਾ ਗਾ ਵੜ ਕੇ ਗੋਰੇ ਤੋਂ, ਚੱਕੀ ਤੋਂ, ਆਪਣਾ ਮਿੱਤਰ ਗਿਆ, ਤੇ ਲਿਆ ਕੇ ਉਹਦੇ ਪਾਨੇ ਚਾਬੀਆਂ ਥੋੜ੍ਹਾ ਜਿਹਾ ਗੇਟ ਉੱਚਾ ਚੱਕ ਕੇ ਉਹਦੇ ਨਟ ਜੇ ਕਰ ਦਈਏ। ਤੇ ਲਓ ਜੀ ਮਿੱਤਰੋ, ਆਪਾਂ ਲਏ ਤੇ ਨਹਾ, ਤੇ ਹੁਣ ਆਪਣੇ ਕੰਮ ਹੈਗਾ ਸਿਰ ਪਰ ਥੋੜ੍ਹਾ ਜਿਹਾ ਕਚਹਿਰੀਆਂ 'ਚ। ਤੇ ਹੁਣ ਚੱਲਦੇ ਆਪਾਂ ਚਾਹ ਪੀ ਕੇ, ਚਾਹ ਪੀਣੀ ਆ ਤਾਂ ਆ ਜਾਓ ਸਾਰੇ। ਤੇ ਚਾਹ ਪੀ ਕੇ ਚੱਲਦੇ ਆਪਾਂ ਸ਼ੇਰਪੁਰ ਕਚਹਿਰੀਆਂ 'ਚ, ਤੇ ਕੋਈ ਕਾਗਜ਼ ਪੱਤਰ ਜਿਹੇ ਨੇ ਉਹ ਫੜ ਕੇ ਲਿਆਉਣੇ ਹੈਗੇ। ਤੇ ਉਦੋਂ ਬਾਅਦ ਫਿਰ ਦੇਖਦੇ ਹਾਂ ਕੀ ਪਲਾਨ ਆ, ਖੇਤ ਖੂਤ ਵੀ ਤੁਹਾਨੂੰ ਦਿਖਾਵਾਂਗੇ, ਕਰਾਵਾਂਗੇ ਜੇ ਸੈਰ ਖੇਤ ਦੀ ਵੀ, ਜੇ ਖੇਤ ਮਾਰਿਆ ਗੇੜਾ ਆਉਂਦੇ ਹੋਏ ਨੇ ਆਪਣੇ। ਤੇ ਲੋ ਜੀ ਮਿੱਤਰੋ, ਆਪਾਂ ਨੂੰ ਆ ਗਿਆ ਸੀ ਆਪਣੀ ਮਾਸੀ ਦਾ ਫੋਨ, ਤੇ ਆਪਾਂ ਨੇ ਉਹਨੂੰ ਪੁੱਛਿਆ ਸੀਗਾ ਆਪਣੇ ਕੰਨਾਂ ਤੋਂ ਥੋੜ੍ਹਾ ਜਿਹਾ ਹੁਣ ਐਕਸੀਡੈਂਟ ਹੋਣ ਕਰਕੇ ਘੱਟ ਸੁਣਦਾ, ਕੰਨ ਬੰਦ ਹੋ ਜਾਂਦੇ ਨੇ ਜੀ, ਤੇ ਨੱਕ ਜਿਹਾ ਦੱਬ ਕੇ ਸੁਣਨਾ ਪੈਂਦਾ ਗਾ ਤੇ ਫਿਰ ਖੁੱਲ੍ਹਦੇ ਆ। ਤੇ ਡਾਕਟਰ ਤੋਂ ਟਾਈਮ ਲੈਤਾ, ਤੇ ਕੱਲ੍ਹ ਨੂੰ ਜਾਣਾ ਗਾ ਆਪਣੇ ਧੂਰੀ, ਤੇ ਦੇਖਾਂਗੇ ਫਿਰ ਵੀ ਕੀ ਕਹਿੰਦੇ ਆ ਡਾਕਟਰ। ਵੈਸੇ ਆਪਾਂ ਤਾਂ ਕਹਿੰਦੇ ਵਾਹਿਗੁਰੂ ਦੀ ਕਿਰਪਾ ਨਾਲ ਲੋਟ ਆ ਜਾਣ। ਗੁਆਂਢੀ ਨੇ। ਉਹ ਜੀ ਗੁਆਂਢੀਆਂ ਦੇ ਘਰ ਦੀ ਕੰਧਾਂ ਜਿਹੀਆਂ ਬਹਿ ਗਈਆਂ ਸੀ, ਢਾਹ ਕੇ ਵਿਚਾਰੇ ਹੁਣ ਦੁਬਾਰਾ ਪਾ ਰਹੇ ਨੇਗੇ। ਤੇ ਗਰੀਬ ਬੰਦੇ ਲਈ ਤਾਂ ਘਰ ਵੀ ਬਹੁਤ ਵੱਡੀ ਵਿਪਤਾ ਹੀ ਹੈ ਇੱਕ ਤਰ੍ਹਾਂ ਦੀ, ਪਾਉਣਾ ਕਰਨਾ ਕਿਹੜਾ ਕਿਤੇ ਆਸਾਨ ਆ ਹੁਣ, ਹੈ ਨਾ, ਅੱਜ ਦੇ ਟਾਈਮ 'ਚ। ਗੋਡ ਨਹੀਂ ਲਵਾ ਦਿੰਦਾ ਜੀ ਘਰ ਵੀ ਪਾਉਣਾ। ਲਓ ਜੀ ਮਿੱਤਰੋ, ਆਪਾਂ ਨਿਕਲ ਆਏ ਮੰਦਰ ਕੋਲ ਦੀ, ਗਊਸ਼ਾਲਾ ਵਾਲੇ ਰੋਡ। ਇਹ ਸਿੱਧੀ ਸੜਕ ਜਾ ਕੇ ਗਊਸ਼ਾਲਾ ਕੋਲੇ ਨਿਕਲਦੀ ਆ, ਕਾਲੇ ਕੋਲੇ। ਲਓ ਜੀ ਮਿੱਤਰੋ, ਪਹੁੰਚ ਗਏ ਸ਼ੇਰਪੁਰ, ਤੇ ਚੱਲ ਕੇ ਕਰਦੇ ਹਾਂ ਪਹਿਲਾਂ ਆਪਣਾ ਕੰਮ ਜਿਹੜਾ ਆਏ ਆਂਗੇ, ਉਹ ਨਿਬੇੜਦੇ ਹਾਂ ਪਹਿਲਾਂ ਤਾਂ ਜ਼ਰੂਰੀ ਕੰਮ ਆਪਣਾ। ਤੇ ਲਓ ਜੀ ਮਿੱਤਰੋ, ਪੂਰੀ ਸ਼ਾਂਤੀ ਸ਼ਾਂਤੀ ਆ ਤੇ ਰੋਡ ਖਾਲੀ ਖਾਲੀ ਪਿਆ ਗਾ। ਤੇ ਬਸ ਪਹੁੰਚ ਗਏ ਜਿੱਥੇ ਆਪਣੇ ਕੰਮ ਸੀਗਾ। ਲਓ ਜੀ ਮਿੱਤਰੋ, ਕਚਹਿਰੀਆਂ 'ਚ ਆਪਣਾ ਕੰਮ ਇੰਨੀ ਸੀ, ਆਹ ਫੜਨਾ ਸੀ ਆਪਣੇ, ਤੇ ਇਹਦੇ ਵਿੱਚ ਚਿੱਠੀ ਜਿਹੀ ਆ ਕੋਈ ਸਰਕਾਰੀ, ਤੇ ਉਹ ਜ਼ਰੂਰੀ ਸੀਗੀ, ਤੇ ਇਹ ਆਪਣੇ ਫੜ ਲਈ, ਤੇ ਬਸ ਹੁਣ ਚੱਲਦੇ ਆਂਗੇ। ਤੇ ਘੈਂਟ ਆ ਮਿੱਤਰੋ ਗੱਲਬਾਤ ਪੂਰੀ। ਗਰਮੀ ਵਿੱਚ ਇਹੋ ਜਿਹਾ ਚੀਜ਼ ਪੀਂਦੇ ਰਹਿਣਾ ਚਾਹੀਦਾ, ਉਹਦੇ ਨਾਲ ਪੇਟ ਠੀਕ ਰਹਿੰਦਾ। ਲਓ ਜੀ ਮਿੱਤਰੋ, ਪੀ ਕੇ ਠੰਡਾ ਠਾਰ ਨਜ਼ਾਰਾ ਆ ਗਿਆ। ਤੇ ਇੱਕ ਗਲਾਸ ਆਪਾਂ ਹੋਰ ਪੀਂਦੇ ਹਾਂ। ਤੇ ਮੈਂ ਚਲੋ ਇੱਕ ਤਾਂ ਪੀ ਲਿਆ, ਨਜ਼ਾਰਾ ਜਿਹਾ ਆ ਗਿਆ, ਇੱਕ ਹੋਰ ਛਕ ਲਿਆ। ਲਓ ਜੀ, ਇਹ ਵੀਰ ਆਪਣੇ ਬੱਜਮਿਆਂ ਤੋਂ ਨੇ ਤੇ ਵਧੀਆ ਗੁਰਸਿੱਖ ਵੀਰ ਨੇ ਤੇ ਇਹਨਾਂ ਦੀ ਰੇਹੜੀ ਲਾਈ ਹੋਈ ਆ ਗੰਨੇ ਦੇ ਰਸ ਤੇ ਆਹ ਲੈਵਨ ਦੀ, ਤੇ ਵਧੀਆ ਘੈਂਟ ਚੀਜ਼ ਬਣਾ ਕੇ ਦਿੰਦੇ ਨੇਗੇ ਤੇ ਵਧੀਆ ਇਮਾਨਦਾਰੀ ਨਾਲ ਕੰਮਕਾਰ ਕਰਦੇ ਨੇ ਆਪਦਾ। ਅੱਜ ਤੋਂ 10-11 ਸਾਲ ਪਹਿਲਾਂ ਦੀ ਲਾਈ ਹੋਈ ਆ ਰੇਹੜੀ ਇਹਨਾਂ ਦੀ, ਤੇ ਆਪਾਂ ਨੂੰ ਤਾਂ ਇਹਨਾਂ ਤੋਂ ਹੋ ਗਏ 10-12 ਸਾਲ ਪੀਂਦਿਆਂ ਨੂੰ। ਤੇ ਜੇ ਕੋਈ ਵੀ ਵੀਰ ਇੱਥੋਂ ਦੀ ਆਪਣੇ ਹੇੜੀ ਕੇ, ਬੱਜਮੇ, ਕਾਲੇ ਬੁਲੇ ਤੋਂ ਜਾਂ ਨੇੜੇ ਤੇੜੇ ਕਿਤੋਂ ਵੀ ਲੰਘਦਾ ਹੋਇਆ ਆਉਂਦਾ ਹੈਗਾ ਇੱਧਰ ਸ਼ੇਰਪੁਰ ਵੱਲ ਨੂੰ, ਤਾਂ ਇਹਨਾਂ ਤੋਂ ਜ਼ਰੂਰ ਰਸ ਪੀ ਕੇ ਜਾਇਓ ਜੀ, ਤੇ ਬਹੁਤ ਵਧੀਆ ਬਣਾਉਂਦੇ ਨੇ ਜੀ। ਬਾਕੀ ਵੀਰ ਵੀ ਗੁਰਸਿੱਖ ਵੀਰ ਨੇਗੇ ਨਾ, ਆਪਣੇ ਪੰਜਾਬੀ ਵੀਰ ਨੇ, ਤੇ ਪੰਜਾਬੀ ਵੀਰਾਂ ਨੂੰ ਆਪਾਂ ਨੂੰ ਯਾਰ ਹੈ ਨਾ ਮਾਣ ਇੱਜ਼ਤ ਵਧੀਆ ਦੇਣਾ ਚਾਹੀਦਾ, ਕਿਉਂਕਿ ਆਪਦਾ ਕੰਮਕਾਰ ਕਰਦੇ ਨੇ, ਮਿਹਨਤ ਕਰਦੇ ਨੇ ਯਾਰ, ਹੈ ਨਾ ਜੀ। ਬਿਸਕੁਟ ਭੱਠੀ ਇਹ ਵੀ ਕੰਮ ਹੈ ਇਹਨਾਂ ਦਾ, ਤੇ ਇੱਥੇ ਪੀਰਾਂ ਦਾ ਰੋਟ, ਬਿਸਕੁਟ, ਸੇਵੀਆਂ ਕੱਢੀਆਂ ਜਾਂਦੀਆਂ ਹਨ ਗਰਮੀਆਂ ਦੇ ਮੌਸਮ ਵਿੱਚ। ਲਓ ਜੀ, ਲੈ ਹੁਣ ਇਹ ਨੇ ਬਾਬਾ ਜੀ। ਠੀਕ ਆ ਬਾਬਾ ਜੀ, ਚੱਲਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਸਰਦਾਰਗੜ੍ਹ ਗੁਰਦੁਆਰਾ ਸਾਹਿਬ ਕੋਲੋਂ ਲੰਘ ਰਹੇ ਸੀਗੇ ਤੇ ਆਹ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਬਣਾ ਕੇ ਲਾਈ ਹੋਈ ਹੈ ਜੀ ਉਰੇ। ਗੁਰਦੁਆਰਾ ਬਹੁਤ ਸੋਹਣਾ ਗਾ ਤੇ ਅੰਦਰ ਜਾਣ ਦਾ ਟਾਈਮ ਤਾਂ ਆਪਣੇ ਕੋਲੇ ਹੁਣ ਹੈ ਨਹੀਂ ਗਾ, ਕੰਮ ਹੈਗਾ, ਗਾਹਾਂ ਜਾਣਾ ਗਾ, ਤਾਂ ਕਰਕੇ ਆਪਾਂ ਮੈਂ ਤੁਹਾਨੂੰ ਦਰਸ਼ਨ ਹੀ ਕਰਾ ਦਈਏ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਇੱਕ ਪਾਸੇ ਤਾਂ ਪੂਰੀ ਫੁੱਲ ਧੁੱਪ ਆ ਗਈ ਇੱਧਰ ਮੇਰੇ ਵਾਲੀ ਸਾਈਡ, ਤੇ ਇੱਧਰਲੀ ਸਾਈਡ ਪੂਰੀ ਫੁੱਲ ਕਾਲੀ ਘਾਟ ਆ ਗਈ ਤੇ ਫੁੱਲ ਵਾਲਾ ਫੁੱਲ ਬੱਦਲ ਹੋਇਆ ਪਿਆ ਹੈਗਾ। ਤੇ ਦੇਖਦਾ ਮੈਨੂੰ ਲੱਗਦਾ ਹਨੇਰੀ ਆ ਸ਼ਾਇਦ, ਹਨੇਰੀ ਪਿੱਛੇ ਹੋ ਸਕਦਾ ਮੀਂਹ ਵੀ ਹੋਵੇ। ਤੇ ਇੱਧਰ ਮੇਰੇ ਵਾਲੀ ਸਾਈਡ ਦੇਖ ਲਓ ਜੀ, ਪੂਰੀ ਫੁੱਲ ਧੁੱਪ ਆ ਗਈ। ਤੇ ਇੱਧਰੋਂ ਲਾਡੀ ਦਾਸ ਨੇ ਘਰ ਪਾਉਣਾ ਹੈਗਾ, ਨਿਉਆਂ ਜਿਹੀਆਂ ਚੋਂ ਮਿੱਟੀ ਕੱਢੀ ਹੈਗੀ ਟਰੈਕਟਰ ਨਾਲ। ਤੇ ਲਓ ਜੀ ਮਿੱਤਰੋ, ਹਨੇਰੀ ਤਾਂ ਪਹੁੰਚ ਗਈ ਬਸ ਲਵੇ, ਹਵਾ ਪੂਰੀ ਫੁੱਲ ਤੇਜ਼ ਚੱਲ ਪਿਆ, ਦਰਖਤਾਂ ਨੂੰ ਦੇਖ ਕੇ ਤੁਹਾਨੂੰ ਪਤਾ ਹੀ ਲੱਗਦਾ ਹੋਊਗਾ, ਬਸ ਲਵੇ ਪਹੁੰਚ ਗਈ ਹਨੇਰੀ। ਤੇ ਦੇਖਦੇ ਹਾਂ ਕਿੱਦਾਂ ਦਾ ਮੌਸਮ ਹੈਗਾ, ਵਾਹਿਗੁਰੂ ਸੁੱਖ ਹੀ ਰੱਖੇ।
ਆਹ ਤਰਪਾਲ ਇਕੱਠੀ ਕਰਕੇ ਧਰਤੀ ਆਪਣੇ, ਤੇ ਮੈਂ ਚੱਲ ਜਿੰਨਾ ਟਾਈਮ ਲੱਗ ਗਿਆ ਬਹੁਤ ਆ। ਹਨੇਰੀ 'ਚ ਇਕੱਠੀ ਕਰਨੀ ਔਖੀ ਹੋ ਜਾਂਦੀ ਤਰਪਾਲ, ਤਾਂ ਕਰਕੇ ਮਿੱਤਰੋ ਆਪਣੇ ਪਹਿਲਾਂ ਹੀ ਕਰਤੀ। ਤੇ ਬੱਦਲ ਉੱਪਰ ਆਇਆ ਖੜ੍ਹਾ ਹੈਗਾ। ਪਹਿਲਾਂ ਆਪਾਂ ਸੁੱਤੇ ਪਏ ਸੀਗੇ ਤੇ ਮੰਮੀ ਨੇ ਆਪਣੀ ਹੁਣ ਆਪਾਂ ਨੂੰ ਉਠਾਤਾ, ਕਹਿੰਦੀ ਆਹ ਤਰਪਾਲ ਠੀਕ ਕਰਕੇ ਆ, ਵੀ ਜੇ ਮੀਂਹ ਆ ਗਿਆ ਟਾਈਮ 'ਤੇ ਫਿਰ ਔਖੇ ਹੋਵਾਂਗੇ। ਤਾਂ ਇੰਨਾ ਕੰਮ ਤਾਂ ਆਪਣੇ ਕਰਤਾ। ਲਓ ਜੀ ਮਿੱਤਰੋ, ਹੁੰਦੇ ਨਹੀਂ ਹੈਗੇ। ਨਹੀਂ, ਇਹ ਤਾਂ ਵਧੀਆ ਹੋਇਆ ਪਿਆ ਨਾ, ਡੱਕਿਆ ਪਿਆ ਉਹਦੇ ਫਲ ਨਾਲ ਪੂਰਾ ਫੁੱਲ। ਕੀ ਇਹ ਆੜੂ ਆ ਨਾ, ਚੀਕੂ ਆ, ਚੀਕੂ।
ਚੀਕੂ, ਹਾਂ।
ਠੀਕ ਆ, ਫਿਰ ਤਾਂ ਲਵਾਈਏ ਯਾਰ ਹਨਾ ਦੋ ਤਿੰਨ। ਤੇ ਲੈ ਆ ਇੱਧਰ ਵੀ, ਇਹ ਵੀ ਚੀਕੂ ਦੇ ਆ ਨਾ।
ਹਾਂ।
ਵਧੀਆ ਹੋਏ ਪਏ ਨੇਗੇ।
ਹਾਂ ਜੀ।
ਫਿਰ ਤਾਂ ਆਪਾਂ ਵੀ ਲਵਾ ਲਈਏ ਨਾ ਵੀਰੇ ਦੋ ਤਿੰਨ।
ਫੁੱਲ ਲੱਗਦੇ ਨੇ ਪੂਰੇ।
ਪੂਰਾ ਵਧੀਆ ਬੂਰ ਆਇਆ ਹੋਇਆ ਹੈਗਾ।
ਇਹ ਤਾਂ ਹਾਂ।
ਹੋਏ ਵੀ ਵਧੀਆ ਹੋ ਜਾਣਗੇ। ਲਓ ਜੀ, ਪਹੁੰਚ ਗਏ ਆਪਾਂ ਖੇਤ ਤੇ ਆਲੇ ਦੁਆਲੇ ਗੁਆਂਢੀਆਂ ਨੇ ਉੱਤੇ ਵਾਹਣ ਵਾਹ ਤੇ ਆਪਣੇ ਵਾਲਾ ਵੀ ਲੱਗਦੇ ਆ ਵਾਹੁਣ। ਤੇ ਫੀਤਾ ਜਿਹਾ ਲਿਆਇਆ ਸੀ ਮੈਂ, ਮਿਣ ਕੇ ਚੱਲ ਨਾ ਵੱਟ ਖਿਚਾ ਦਈਏ ਆਪਾਂ ਠੇਕੇ ਵਾਲਿਆਂ ਦੀ, ਤੇ ਜਿਨ੍ਹਾਂ ਨੇ ਵਾਹਣ ਲੈਤਾ ਬੰਦੇ ਵਧੀਆ ਨੇ ਵਿਚਾਰੇ ਹਨਾ। ਤੇ ਮੈਂ ਚੱਲ ਇੰਨਾ ਕੰਮ ਕਰਾ ਦਈਏ। ਆਹ ਖੜ੍ਹਾ ਆਪਣੇ ਵਾਲਾ ਟਰੈਕਟਰ, ਕਰੀ ਜਾਂਦੇ ਨੇ ਸੈੱਟ ਇਹ ਵੀ। ਬਸ ਵਾਹ ਕੇ ਅੱਗ ਲਾਤੀ ਸੀ ਵਾਹਣ ਨੂੰ ਕੱਲ੍ਹ, ਅੱਜ ਹੀ ਲਾ ਕੇ ਗਏ ਨੇ ਪਰ। ਤੇ ਉਹ ਰੋਟਾਵੀਟਰ ਵੀ ਖੜ੍ਹਾ ਹੈਗਾ, ਰੋਟਾਵੀਟਰ ਵੀ ਮਾਰ ਗਏ ਸੀਗੇ। ਤੇ ਹਾਂ ਮਿਲ ਗਿਆ। ਕਿਤੋਂ ਮਿਲਿਆ? ਘੋਗੇ ਦਾ ਲੈ ਕੇ ਆਇਆ। ਨਾਲ ਵਾਲੇ ਫੀਤਾ ਆਪਣੇ, ਇਹ ਫੀਤੇ ਲਾ ਕੇ ਠੱਡੇ ਲੱਗੇ ਹੋਏ ਨੇ ਤੇ ਐਂ ਮਿਣਨ ਲੱਗ ਗਏ ਆਪਾਂ। ਆਹ ਫੀਤਾ ਆਪਣਾ ਚੱਕ ਆ ਲੱਗ ਗਿਆ ਦੁਬਾਰਾ ਫੇਰ, ਤਿੰਨ ਵਾਰੀਆਂ 'ਚ ਮਿਣਿਆ ਗਿਆ। ਤੇ ਬਾਕੀ ਉੱਥੇ ਆਪਣੀ ਢੇਰੀ ਵੀ ਬਣਾਈ ਹੋਈ ਹੈਗੀ ਤੇ 50-50 ਫੁੱਟ ਦਾ ਮਿਣ ਕੇ ਸ਼ਾਇਦ ਹੋ ਸਕਦਾ, ਮੈਨੂੰ ਤਾਂ ਇੰਨਾ ਪਤਾ ਨਹੀਂ, ਇਹਨਾਂ ਨੂੰ ਪਤਾ ਮੇਰੇ ਭਰਾ ਤੇ ਡੈਡੀ ਨੂੰ। ਕਿੱਥੇ ਜਿਆ? ਫਿਰ ਫੀਤਾ ਇਕੱਠਾ ਕਰ ਲਾ, ਇਕੱਠਾ ਕਰ ਲਾ ਇਕੱਠਾ।
ਕਰ ਕਰ ਇਕੱਠਾ ਇਹਨੂੰ।
ਲੋ ਜੀ ਮਿੱਤਰੋ, ਇੱਥੋਂ ਆਪਣੇ ਤੇ ਉੱਥੇ ਤੱਕ ਲਾਤੀ ਤੇ ਆਪਣੇ ਵਾਹਣ ਦੇ ਵਿਚਾਲੇ ਵੱਟ ਆ ਗਈ ਜਿਹੜੀ, ਉੱਥੇ ਲੱਗ ਗਿਆ ਨਿਸ਼ਾਨ। ਇਹ ਨਿਸ਼ਾਨਾਂ ਨੂੰ ਫਿਰ ਸਿੱਧੀ ਵੱਟ ਖਿੱਚੀ ਜਾਊਗੀ ਜੀ। ਇਹ ਆਪਾਂ ਤਾਂ ਮਿਣਤੀ ਕਰ ਰਹੇ ਹਾਂ ਵਿੱਚੋਂ ਵਾਹਣ ਦਿਓ, ਤਾਂ ਕਿ ਵੱਟ ਵਿੰਗੀ ਟੇਢੀ ਨਾ ਖਿੱਚੀ ਜਾਵੇ। ਲਓ ਜੀ ਮਿੱਤਰੋ, ਆਹ ਆ ਗਿਆ ਆਪਣਾ ਮੇਰਾ ਵਾਹਣ। ਆਹ ਖੰਭੇ ਤੱਕ, ਖੰਭੇ ਤੋਂ ਥੋੜ੍ਹਾ ਜਿਹਾ ਪਰਲੀ ਸਾਈਡ ਆ। ਤੇ ਆਹ ਆਪਣੇ ਇਹ ਤੋਂ ਲੈ ਕੇ ਜਿੱਥੇ ਆਹ ਆਪਣੇ ਮੱਕੀ ਬੀਜੀ ਹੋਈ ਆ, ਤੋਂ ਲੈ ਕੇ ਜੀ ਆਹ ਸਾਰਾ ਵਾਹਣ ਮੇਰਾ ਹੀ ਆ। 3-4 ਕਿੱਲੇ ਵਾਹਣ ਦੇ ਨੇ ਮੇਰੇ।
ਤੇ ਉਹ ਸਾਹਮਣੇ ਜਿੱਥੇ ਮੱਕੀ ਬੀਜੀ ਹੋਈ ਹੈਗੀ ਤੇ ਉੱਥੇ ਤੱਕ ਵਾਹਣ ਆ ਮੇਰਾ। ਤੇ ਆਹ ਫੀਤਾ ਲੈ ਕੇ ਮਿਣਤੀ ਕਰਕੇ ਇੱਕ ਵਾਰੀ ਆਪਾਂ ਵੱਟ ਵਧੀਆ ਸਿੱਧੀ ਖਿਚਾ ਦਈਏ। ਭਰਾ ਹੈਗਾ ਮੇਰਾ, ਪਿੱਛੇ ਡੈਡੀ ਵੀ ਆ ਤੇ ਮੈਂ ਵੀ ਆ। ਕੱਲ੍ਹ ਸਰਕਾਰੀ ਬੰਦੇ ਆ ਕੇ ਮਿਣਤੀ ਜੀ ਕਰ ਗਏ ਸੀਗੇ ਤੇ ਹੁਣ ਮੈਂ ਚੱਲ ਆਪਾਂ ਆਪ ਮਿਣ ਕੇ ਖਿਚਾ ਦਈਏ। ਤੇ ਚਲੋ ਇਹ ਕੰਮ ਜ਼ਰੂਰੀ ਆ ਤੇ ਸਭ ਤੋਂ ਪਹਿਲਾਂ ਆਪਾਂ ਇਹੀ ਕੰਮ ਅੱਜ ਨਿਬੜਾ ਦਈਏ। ਅੱਗ ਇਹ ਲਾ ਗਏ ਸੀਗੇ ਦੁਪਹਿਰੇ 11-12 ਵਜੇ, ਹਵਾ ਵਧੀਆ ਚੱਲਦੀ ਸੀ ਉਦੋਂ ਅੱਗ ਇਹ ਲਾ ਗਏ ਸੀਗੇ, ਜਿਨ੍ਹਾਂ ਨੂੰ ਆਪਾਂ ਨੇ ਵਾਹਨ ਠੇਕੇ ਦਿੱਤਾ ਹੈਗਾ। ਤੇ ਆ ਵਿਚਾਰਿਆਂ ਨੂੰ ਰੋਟਾਵੀਟਰ ਨਾਲ ਵਾਹ ਕੇ ਸੀ, ਹਲਾਂ ਨਾਲ ਵਾਹ ਕੇ ਤੇ ਆਲੇ ਦੁਆਲੇ ਸਰੋਂ ਫੇਰ ਅੱਗ ਲਾਈ ਸੀ ਇਹਨਾਂ ਨੇ। ਹੈਂ, ਵਿਚਾਲੇ ਹੀ ਆ। ਲਓ ਜੀ, ਇਹ ਆਪਾਂ ਨੂੰ ਅਜੇ ਜਵਾਕ ਹੀ ਸਮਝਦੇ ਨੇ, ਵੱਟ ਦੇ ਵਿਚਾਲੇ ਲਾਇਆ ਜਮਾਂ ਤੇ ਇਹਨਾਂ ਨੂੰ ਐਂ ਆ ਵੀ ਕਿਤੇ ਉਰਾਂ ਪਰਾਂ ਨਾ ਲਾਤਾ ਹੋਵੇ। ਧਰ ਲਾ। ਲਓ ਜੀ, ਇੱਥੋਂ ਲੈ ਕੇ ਉਹ ਅਗਲੇ ਟੱਕ ਤੱਕ। ਠੇਕੇ ਵਾਲੇ ਆਪਦਾ ਤਿਆਰ ਕਰੀ ਜਾਂਦੇ ਨੇ ਪੱਟੂ ਪੌਦ ਵਾਲਾ ਤੇ ਉਹ ਖੜਾ ਟਰੈਕਟਰ ਉਹਨਾਂ ਦਾ ਫੋਰਡ। ਮਿੱਤਰੋ, ਇਹ ਆਪਣੇ ਦੋ ਵੱਟਾਂ ਵਾਹਣ ਦੇ ਵਿਚਾਲੇ ਸੀ, ਕੱਲ੍ਹ ਆਪਾਂ ਤੋਂ ਉਹਨਾਂ ਨੇ ਲਾਈਆਂ ਨਹੀਂ ਹੈਗੀਆਂ, ਸਰਕਾਰੀ ਬੰਦੇ ਆਏ ਜਿਹੜੇ, ਤੇ ਇਹ ਰਹਿ ਗਈਆਂ ਸ਼ਾਇਦ। ਇਹਨਾਂ 'ਤੇ ਆਪਾਂ ਨੇ ਮਿਣ ਕੇ ਲਾਤੀਆਂ, ਸਾਈਡਾਂ ਵਾਲੀਆਂ ਤੇ ਉਹਨਾਂ ਦੀਆਂ ਲਾਈਆਂ ਹੋਈਆਂ ਸੀਗੀਆਂ। ਇਹ ਆਏਂ ਆ ਮਿਣ ਕੇ ਸਿੱਧੀ ਤੋਂ ਸਿੱਧੀ ਖੜ੍ਹ ਕੇ ਵੱਟ ਵਧੀਆ ਖਿੱਚੀ ਜਾਊਗੀ। ਤੇ ਚਲੋ ਇਹ ਨਿਸ਼ਾਨ ਹੋ ਗਏ। ਉਰੇ ਹੀ ਲਾਉਣੀ ਆ। ਭੁੱਲ ਗਿਆ ਸੀਗਾ।
ਤੇਈ ਵਾਲਾ ਉਹ ਫੜ ਆਤੀ ਤੇਈ ਵਾਲਾ ਇੱਥੇ ਕਿਤੇ ਆਉਂਦਾ, ਇੱਥੇ ਆਉਂਦਾ। ਤੇਈ ਆਹੀ ਆ ਨਾ।
ਟੱਕ ਮਾਰੋ ਯਾਰ, ਆਹ ਕਿਉਂ ਧਰਦੇ ਹੋ?
ਲਾਣਾ ਚਾਹੀਦਾ, ਇਹ ਨਿਸ਼ਾਨੀਆਂ ਨਾ ਖੋਲ੍ਹੀਂ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਇਹ ਗੱਲ।
ਇੱਥੇ ਟੱਕ ਮਾਰ, ਇੱਥੇ।
ਇਹ ਵੱਟਾਂ ਛੱਡ ਦੀ ਇੱਥੇ ਵਾਹਣ ਦੇ।
ਇੱਥੇ ਟੱਕ ਮਾਰ। ਟੱਕ ਮਾਰੇ ਤੋਂ ਲੋੜ ਹੀ ਨਹੀਂ, ਮੈਂ ਟੱਕ ਦਾ ਪਤਾ ਲੱਗ ਜੂਗਾ ਬਸ।
ਨਾ ਵੱਟ ਜਿਗਰੇ ਨਾਲ ਪੈ ਜੂ ਆਪੀ।
ਲਓ ਜੀ ਮਿੱਤਰੋ, ਆਪਣਾ ਇਹ ਕੰਮ ਵੀ ਨਿਬੜਿਆ। ਨਿਸ਼ਾਨ ਲਾਉਣ ਵਾਲਾ ਉੱਧਰ ਵੀ ਸਰਕਾਰੀ ਲੱਗਿਆ ਹੋਇਆ ਹੈਗਾ ਆਪਣਾ। ਤੇ
ਇਹ ਗੱਲ ਹੁਣ ਮੇਰੀ।
ਜੀ ਐਂਡ ਵਾਲੀ ਵੱਟ ਆਪਣੀ ਆ ਗਈ ਮੱਕੀ ਕੋਲੇ, ਤੇ ਇਹ ਆ ਗਿਆ ਆਪਣਾ 3-4 ਕਿੱਲਿਆਂ ਦਾ ਟੱਕ ਆ ਗਿਆ ਮਿੱਤਰੋ। ਤੇ ਉਹ ਬੁਰਜੀ ਗੱਡੀ ਹੋਈ ਸਾਹਮਣੇ, ਬੁਰਜੀ ਤੱਕ ਆਪਣਾ ਵਾਹਣਾ। ਬਸ ਮਿਹਨਤੀ ਕਰਕੇ ਸਮਾ ਦਈਏ ਹੁਣ ਆਪਣੇ ਠੇਕੇਦਾਰਾਂ ਨੂੰ, ਫਿਰ ਆਪਦਾ ਵਿਚਾਰੇ ਕਰੀ ਜਾਣਗੇ। ਇੱਕ ਵਾਰੀ ਚੀਜ਼ ਪੂਰੀ ਕਰਕੇ ਦੇਣ ਦਾ ਆਪਣਾ ਹੱਕ ਬਣਦਾ। ਲਓ ਜੀ ਮਿੱਤਰੋ, ਆਹ ਲਾ ਲਈ ਆਪਣੇ ਤੇ ਜਮਾ ਵੱਟ ਦੇ ਵਿਚਾਲੇ। ਲਓ ਜੀ ਮਿੱਤਰੋ, ਦੂਜਾ ਇਹ ਲੱਗ ਗਿਆ, ਉਧਰੋਂ ਮੂਹਰੋਂ ਆਪਣਾ ਲਾਇਆ ਹੋਇਆ ਹੈਗਾ ਨਿਸ਼ਾਨ ਵੱਟ ਤੇ ਕੱਲ੍ਹ ਦਾ, ਤੇ ਬਾਕੀ ਗਾਹਾਂ ਦਾ ਪਤਾ ਲੱਗ ਹੀ ਜਾਣਾ ਗਾ। ਧੁੱਪ ਇੰਨੀ ਤੇਜ਼ ਸੀ ਮਿੱਤਰੋ, ਆਹ ਦੇਖ ਲਓ ਕੀ ਹਾਲ ਹੋਇਆ ਪਿਆ ਮੱਕੀ ਦਾ ਵੀ।
ਲਾਓ ਆ
ਕਿੱਥੇ ਆਹੀ ਆ? ਦੇਖੀ ਆਹੀ ਆ। ਆਹ ਦੇਖ ਲਓ ਮਿੱਤਰੋ, ਮੱਕੀ ਜਮਾ ਸੁੱਕੀ ਕੁੜਕ ਹੋਈ ਪਈ ਆ ਜਮਾ। ਧੁੱਪ ਦੇ ਇੰਨੀ ਜ਼ਿਆਦਾ ਤੇਜ਼ ਧੁੱਪ ਸੀਗੀ ਵਿਚਾਰੀ ਜੀ, ਉਹ ਕਰਤੀ ਬਿਨਾਂ ਜਾਨ ਜੇ ਤੋਂ, ਜਾਨ ਪ੍ਰਾਣ ਜੇ ਕੱਢਤੇ ਮੱਕੀ ਦੇ ਧੁੱਪ ਨੇ। ਆਹ ਸਾਈਡਾਂ ਵਾਲੀ ਜਮਾ, ਤੇ ਹੋ ਸਕਦਾ ਕੁਛ ਇੱਧਰੋਂ ਵੀ ਮਾੜਾ ਮੋਟਾ ਸੇਕ ਲੱਗ ਗਿਆ ਹੋਊਗਾ, ਤੇ ਬਹੁਤ ਵੈਸੇ ਤਾਂ ਵਾਹਿਆ ਹੋਏਗਾ, ਫਿਰ ਵੀ ਮਾੜਾ ਮੋਟਾ ਮਾਰ ਗਿਆ ਸੇਕ।
ਘੱਟ ਗੇੜਾ ਲਾਇਆ ਸਹੁਰੇ ਦੇ ਨੇ, ਗੇੜਾ ਹੋਰ ਲਾਉਣਾ ਸੀ ਇੱਕ।
ਲਓ ਜੀ ਮਿੱਤਰੋ, ਲੱਗਿਆ ਹੋਇਆ ਮੁੰਡਾ ਰੋਟਾਵੀਟਰ ਹੁਣ 7 ਫੁੱਟਾ ਫੋੜ ਮਗਰ ਮੁੰਡਾ ਭੋਲੇ ਦਾ।
ਨਿਸ਼ਾਨੀਆਂ ਦਾ ਤੂੰ ਛੱਡੂ ਨਾ।
ਲਓ ਜੀ ਮਿੱਤਰੋ, ਟੇਕ ਤਾਂ ਮੱਥਾ ਭਰਾ ਨੇ ਆਪਣੇ ਨੇ, ਤੇ ਚੱਲ ਇਹ ਵੀ ਜ਼ਰੂਰੀ ਆ ਨਾ ਮੱਥਾ ਟੇਕਣਾ ਬਾਬੇ ਦਾ ਨਾਂ ਲੈ ਕੇ। ਆਪਣੇ ਪਹਿਲੀ ਵਾਰ ਆਪਣੇ ਵਾਹਨ ਦੇ ਵਿੱਚ ਸੰਦ ਵਾੜਨਾ ਨਵਾਂ। ਦੇਖ ਲਓ ਜੀ, ਸਤਿਨਾਮ ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ।
ਲੈ ਤਾਂ ਹੱਥੇ ਦੇ
ਲੈ ਬਸ ਆ ਬਾਬੇ ਦਾ ਭੋਗ ਜੀ, ਤੇ ਆਪਾਂ ਸਾਰਿਆਂ ਨੂੰ ਦੇ ਦਾਂਗੇ। ਇੱਧਰ ਵੀਰੇ ਸਿੰਘ ਨੇ ਚੱਕ ਤੇ ਫੱਟੇ ਦੁਬਾਰਾ ਫੇਰ।
ਉੱਥੇ ਜਾ ਕੇ ਖੜ ਗਈ ਹੁਣ ਉਹ ਫੱਟੇ ਤੇ।
ਕੋਈ ਨਾ ਤੂੰ ਚੱਲ ਬਾਤ ਹੈ। ਲਓ ਜੀ ਮਿੱਤਰੋ, ਲੱਗਿਆ ਕਰਨ ਸਟਾਰਟ। ਤੇ ਇੱਧਰ ਸੂਰਜ ਆ ਗਿਆ ਸਾਹਮਣੇ, ਤਾਂ ਨਹੀਂ ਟਰੈਕਟਰ ਪੂਰਾ ਦਿੰਦਾ ਹੈਗਾ, ਤੇ ਬੰਦੇ ਲੱਗੇ ਹੋਏ ਨੇਗੇ। ਫੋੜ ਮਗਰ ਪਾਈ ਫਿਰਦਾ ਪਤੰਦਰ। ਚੱਲ ਫੋੜ ਵੀ ਕਿਹੜਾ ਮਾੜਾ ਟਰੈਕਟਰ ਆ ਯਾਰ, ਫੱਟੇ ਚੱਕ ਹੀ ਆ ਟਰੈਕਟਰ ਦਾ। ਰੋਟਾਵੇਟਰ ਵੀ ਆ ਬੁਲਾਉਂਦਾ ਬੰਦਾ ਜੀ, ਆ ਇਹਦੀ ਵਹਾਈ ਆ।
ਲਓ ਜੀ ਮਿੱਤਰੋ, ਸਿੱਧੇ ਤੋਂ ਸਿੱਧਾ ਆ ਜਾਊਗਾ। ਤੇ ਪਹਿਲਾਂ ਹਲਾਂ ਨਾਲ ਕੱਢ ਦਾਂਗੇ ਦੋ ਗੇੜੇ ਤੇ ਬਾਅਦ ਚ ਫਿਰ ਉਹ ਕਰ ਦਾਂਗੇ, ਜਿੰਦਰਾ ਪਾ ਕੇ ਵੱਟ ਖਿੱਚੀ ਜਾਊਗੀ। ਲਓ ਜੀ, ਹੱਕ ਤਾ ਟਰੈਕਟਰ ਆਪਣੇ ਵਾਲਾ ਵੀ ਹਲਾਂ ਤੇ। ਵੱਡੀ ਗੱਲ ਆ, ਚੱਲ ਵੱਟ ਖਿੱਚੀ ਜਾਵੇ ਵਿਚਾਰੇ ਦੀ ਬੱਦਲਵਾਈ ਤੋਂ ਪਹਿਲਾਂ ਪਹਿਲਾਂ। ਆਵਾਜ਼ ਦੇਖ ਯਾਰ ਹਨਾ, ਆਪਣੇ ਵਾਲੇ ਟਰੈਕਟਰ ਦੀ ਕਿੰਨੀ ਮਿੱਠੀ ਹੈਗੀ, ਜਿਵੇਂ ਮਾਡਲ 3 ਹੈਗਾ। ਤੇ ਪੰਪ ਵੀ ਆਪਾਂ ਨੇ ਲਵਾਤਾ ਤੇ ਹੁਣ ਕੋਈ ਨਾ ਰੋਟਾਵੇਟਰ ਵੀ ਦੇਖਾਂਗੇ ਪਾ ਕੇ, ਪਤਾ ਲੱਗ ਜੂਗਾ। ਲਿਫਟ ਵਾਲਾ ਪੰਪ। ਉਰਾਂ ਨੂੰ ਰੱਖ। ਚੱਲ ਚੱਲ। ਲਓ ਜੀ ਮਿੱਤਰੋ, ਹਲ ਤਾਂ ਵਧੀਆ ਲਾਉਂਦਾ। ਤੇ ਹੁਣ ਚੱਲਦੇ ਆਪਾਂ ਅਗਲੀ ਵੱਟ ਤੇ। ਜੀ ਮਿੱਤਰੋ, ਤੀਸਰੇ ਟੱਕ 'ਚ ਵੜਿਆ ਏ ਆਪਾਂ ਤੇ ਵਿਚਾਲੇ ਤੇ ਖੜ੍ਹੇ ਆਪਾਂ ਟੱਕ ਦੇ ਉੱਤੇ, ਤੇ ਉਹ ਆ ਰਿਹਾ ਸਾਹਮਣੇ ਟਰੈਕਟਰ ਆਪਣਾ। ਇਹ ਹਲ ਲਾ ਕੇ ਸਿੱਧੀ ਤੋਂ ਸਿੱਧੀ ਵੱਟ ਖਿੱਚੀ ਜਾਊਗੀ। ਫੋਨ ਆਪਣਾ ਜ਼ੂਮ ਜਾਮ ਜਿਹਾ ਘੱਟ ਕਰਦਾ ਹੈਗਾ, ਕਲੀਅਰਟੀ ਇੰਨੀ ਹੈ ਨਹੀਂ ਗੀ ਫੋਨ ਦੀ, ਫਿਰ ਵੀ ਆਪਾਂ ਉਨੀ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਆਪਣਾ ਹੋ ਜੇ। ਤੇ ਇਹਨਾਂ ਪਤਾ ਨਹੀਂ ਅੰਦਰ ਰੋਟਾਵੇਟਰ ਜਾਂ ਕਾਹਦੇ 'ਚ ਵਾੜੀ ਫਿਰਦਾ ਹੈਗਾ। ਇਹ ਵੀ ਮੁੰਡਾ ਭੋਲੇ ਦਾ ਰੋਟਾਵੇਟਰ ਜਿਹਾ ਪਾਈ, ਜਿਹੜਾ ਮੈਨੂੰ ਲੱਗਦਾ ਸਾਈਡ ਤੇ ਨੇ ਹਲ ਲਾਏ ਸੀਗੇ ਆਹ ਵਾਲੇ, ਇਹਨਾਂ 'ਚ ਰੋਟਾਵੇਟਰ ਵਾੜਿਆ ਹੋਇਆ ਹੈਗਾ ਆਲੇ ਦੁਆਲੇ।
ਲਓ ਜੀ ਮਿੱਤਰੋ, ਇੱਕ ਵਾਰੀ ਤਾਂ ਲੱਗ ਗਿਆ ਹਲ ਇੱਧਰ ਨੂੰ ਆ, ਤੇ ਹੁਣ ਆਈਂ ਨਾਲ ਹੀ ਇਹਦੇ ਇੱਕ ਗੇੜਾ ਹੋਰ ਲੱਗ ਜੂਗਾ। ਦੋ ਹਲਾਂ ਦਾ ਗੇੜਾ ਲੱਗ ਜੇ, ਨਹੀਂ ਇਹਦੇ ਉੱਪਰ ਹੀ ਲੈ ਜਾਵਾਂਗੇ, ਇਹਦੇ ਉੱਪਰ ਹੀ ਲੈ ਜਾ। ਚੱਲ ਚੱਲ। ਲਓ ਜੀ ਮਿੱਤਰੋ, ਇੱਧਰੋਂ ਦੋ ਵਾਰ ਹੋ ਗਿਆ ਇਹ ਤੇ ਗੇੜਾ। ਹੁਣ ਇਹਦੇ ਉੱਤੇ ਵੱਟ ਖਿੱਚੀ ਜਾਊਗੀ ਮਿੱਤਰੋ। ਗਿੱਲ ਤਾਂ ਪੂਰੀ ਆ ਵਾਹਣ ਦੇ ਵਿੱਚ, ਤੇ ਜੇ ਹੁਣ ਇਹ ਵਾਹ ਦੇਣਗੇ, ਅੱਜ ਰਾਤ ਨੂੰ ਵਾਹ ਦੇਣ, ਕੱਲ੍ਹ ਨੂੰ ਸਵੇਰੇ ਵਾਹ ਦੇਣ, ਦੇਖਦੇ ਆ ਉਹ ਵੀ ਕੀ ਪਲਾਨ ਹੈਗਾ ਇਹਨਾਂ ਦਾ। ਤੇ ਕਹਿੰਦੇ ਸੀ ਮੇਰੇ ਭਰਾ ਨੂੰ, ਕਹਿੰਦੇ ਤੇਰੇ ਵਾਲੇ ਟਰੈਕਟਰ 'ਚ ਤੇਲ ਪਾ ਦਾਂਗੇ ਤੇ ਇਹਦੇ ਨਾਲ ਵਾਹ ਦੀਂ। ਤੇ ਵਾਹਣ 'ਚ ਗਿੱਲ ਤਾਂ ਮਿੱਤਰੋ ਪੂਰੀ ਫੁੱਲ ਆ ਗਈ, ਆਹ ਦੇਖ ਲਓ ਤੁਸੀਂ। ਲਓ ਜੀ ਮਿੱਤਰੋ, ਆਪਾਂ ਆ ਗਏ ਟਰੈਕਟਰ ਲੈ ਕੇ ਘਰੇ, ਤੇ ਆਪਣਾ ਕੰਮ ਸੀ ਮੇਨ ਵੱਟ ਖਿਚਾਉਣਾ, ਤੇ ਵੱਟ ਆਪਣੇ ਖਿੱਚ ਆਂਦੀ। ਤੇ ਪਹਿਲਾਂ ਆਪਣੇ ਹਲਾਂ ਦੇ ਨਾਲ ਵਾਹ ਲਿਆ ਸੀ, ਫਿਰ ਬਾਅਦ 'ਚ ਉੱਤੋਂ ਦੀ ਰੋਟਾਵੇਟਰ ਫੇਰਤਾ ਸੀਗਾ, ਤੇ ਹੁਣ ਉਦੋਂ ਬਾਅਦ ਫਿਰ ਆਪਣੇ ਵੱਟ ਵੀ ਲਿਆ ਕੇ ਜਿੰਦਰਾ ਖਿੱਚਤੀ, ਤੇ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਨਿਬੜੀ। ਤੇ ਆਪਾਂ ਆ ਗਏ ਹੁਣ ਘਰੇ, ਤੇ ਉਹ ਮੁੰਡਾ ਆਪਦਾ ਲੈ ਕੇ ਰੋਟਾਵੇਟਰ, ਜਿਹਨੂੰ ਆਪਣੇ ਵਾਹਣ ਦਿੱਤਾ ਗਾ, ਤੇ ਉਹ ਰੋਟਾਵੇਟਰ ਜਿਹਾ ਲੈ ਕੇ ਵਗ ਗਿਆ। ਮੈਂ ਕਿਹਾ ਭਾਈ ਹੁਣ ਜਦੋਂ ਮਰਜ਼ੀ ਵਾਹੀਂ, ਰਾਤ ਨੂੰ ਵਾਹੀਂ ਚਾਹੇ ਦਿਨੇ ਵਾਹੀਂ ਨਾ, ਤੇ ਹੁਣ ਜ਼ਿੰਮੇਵਾਰੀ ਤੇਰੀ ਹੈਗੀ, ਆਪਣੀ ਜ਼ਿੰਮੇਵਾਰੀ ਸੀ ਜਿਹੜੀ ਉਹ ਨਿਬੜੀ ਜੀ। ਤੇ ਟਰੈਕਟਰ ਲਾਤਾ ਆਪਣੇ ਬਾਹਰ ਹੀ, ਬਰਾਂਡੇ 'ਚ ਅਜੇ ਲਾਇਆ ਨਹੀਂ ਹੈਗਾ। ਮੰਮੀ ਨੇ ਆਹ ਜਗ੍ਹਾ ਬਰਾਂਡਾ ਸਾਰਾ ਧੋਤਾ ਸੀਗਾ ਹੁਣ, ਤੇ ਥੋੜ੍ਹਾ ਜਿਹਾ ਗਿੱਲਾ ਪਿਆ, ਤਾਂ ਕਰਕੇ ਆਪਣੇ ਟਰੈਕਟਰ ਲਾਤਾ ਬਾਹਰ ਹੀ। ਤੇ ਮੈਂ ਚੱਲ ਅੱਜ ਰਾਤ ਬਾਹਰੇ ਖੜ੍ਹ ਜਾਣ ਦਿਓ, ਕੱਲ੍ਹ ਨੂੰ ਆਪਾਂ ਸਵੇਰੇ ਵਧੀਆ ਟਰੈਕਟਰ ਤੇ ਵੀ ਕੱਲ੍ਹ ਨੂੰ ਧੋ ਕੇ ਨਾ ਫੇਰ ਆਪਾਂ ਲਾਵਾਂਗੇ ਅੰਦਰ।